ਦੇ ਨਾਲ ਦੇ ਇਸ ਤਾਂਝ ਪੈਂਦੀਆਂ ਤਰੇੜਾਂ ਦੇ ਕਈ ਮਾਮਲੇ ਸਾਹਮਣੇ ਆ ਰਹੇ ਨੇ ਇਸੇ ਦੇ ਤਹਿਤ ਇੱਕ ਹੋਰ ਘਟਨਾ ਸਾਹਮਣੇ ਆਈ ਹੈ ਜਦੋਂ ਸੌਰਿਆ ਤੋਂ ਦੁਖੀ ਇੱਕ ਵਿਅਕਤੀ ਨੇ ਆਤਮ ਹੱਤਿਆ ਕਰਕੇ ਆਪਣੀ ਜ਼ਿੰਦਗੀ ਖਤਮ ਕਰ ਲਈ ਨਾਵਾਦੀ ਬਲਾਕ ਮਰਡਲ ਟਾਉਨ ਦੇ ਬਲਵਿੰਦਰ ਸਿੰਘ ਉਫਕਾਲਾ ਵੱਲੋਂ ਸੌਰਿਆ ਦਤੰਗ ਆ ਕੇ ਆਤਮ ਹੱਤਿਆ ਕੀਤੀ ਗਈ ਹੈ ਬਲਵਿੰਦਰ ਸਿੰਘ ਕਾਲਾ ਆਪਣੀ ਸਸਤੀ ਸੰਸਕਾਰ ਤੇ ਪਹੁੰਚਿਆ ਸੀ ਤੇ ਘਰ ਵਾਲੀ ਦੇ ਮਾਮੇ ਦੇ ਮੁੰਡੇ ਬਲੋਤ ਨਾਲ ਬਸ ਲੋਕੀ ਕੀਤੀ ਗਈ ਜਿਸ ਤੋਂ ਬਾਅਦ ਬਲਵਿੰਦਰ ਸਿੰਘ ਨੇ ਦਵਾਈ ਵੀ ਕੇ ਆਤਮ ਹੱਤਿਆ ਕਰ ਲਈ ਜਾਣਕਾਰੀ ਮੁਤਾਬਕ ਬਲਵਿੰਦਰ ਸਿੰਘ ਦੀ ਘਰ ਵਾਲੀ ਕਾਫੀ ਸਮੇਂ ਤੋਂ ਬੇਕੀ ਰਹਿ ਰਹੀ ਸੀ ਤੇ ਉਸ ਦੇ ਬੱਚੇ ਵੀ ਆਪਣੇ ਪੇਕੇ ਹੀ ਪੜਾ ਰਹੇ ਸੀ ਇਹ ਸੁਸਾਇਡ ਜੀ ਮਤਲਬ ਇਹਨਾਂ ਸੌਰਿਆ ਵੱਲੋਂ ਇਹਨੂੰ ਡਿਪਰੈਸਡ ਕੀਤਾ ਜਾਂਦਾ ਜੀ ਮਤਲਬ ਇਹ ਜਿਹੜੇ ਸਸਦ ਮਤਲਬ ਜਦੋਂ ਦਾ ਆ ਤੇ ਗਿਆ ਇਹ ਇਹਨੂੰ ਪਹਿਲਾਂ ਉੱਦੇ ਇੱਕ ਦਿਨ ਪਹਿਲਾਂ ਕਹਿੰਦੇ ਫੋਨ ਕਰਿਆ ਇਹ ਕਹਿੰਦਾ ਮੈਨੂੰ ਫੋਨ ਕਿਸੇ ਨੇ ਕਰਿਆ ਨਹੀਂਗਾ ਇਹ ਫਿਰ ਅਗਲੇ ਦਿਨ ਇਹਨੂੰ ਮਤਲਬ ਜਦੋਂ ਉੱਥੇ ਗਿਆ ਇਹਨੂੰ ਮਾਲੋ ਹੱਥੋਂ ਭਾਈ ਇਹ ਨਾਲ ਹੋਈ ਆ ਬਹੁਤ ਜਿਆਦੇ ਗਲਤ ਤਰੀਕੇ ਨਾਲ ਇਹਨੂੰ ਗਾਲਾਂ ਗੋਲਾਂ ਕੱਢੀਆਂ ਨਹੀਂ ਆ ਵੀ ਤੂੰ ਰਾਤ ਦਾ ਪਹੁੰਚਿਆ ਨਹੀਂ ਇਹ ਕਹਿੰਦਾ ਮੈਨੂੰ ਕਿਸੇ ਨੇ ਦੱਸੀ ਦੱਸਿਆ ਨਹੀਂਗਾ ਰਾਤ ਦਾ ਤੇ ਭੋਗ ਤੇ ਵੀ ਇਹ ਨਾਲ ਦੁਰਵਿਵਹਾਰ ਹੋਇਆ ਉੱਥੇ ਉਹ ਇਹਦਾ ਸਹੁਰੇ ਵੱਲੋਂ ਇਹਦੇ ਮਾਂ ਮੇਰੇ ਮੁੰਡੇ ਵੱਲੋਂ ਤੇ ਇਹ ਦੇ ਘਰ ਵਾਲੀ ਵੱਲੋਂ ਇਹਨੂੰ ਬਹੁਤ ਜ਼ਿਆਦਾ ਮਤਲਬ ਟੌਰਚਰ ਕੀਤਾ ਜਾਂਦਾ ਸੀ ਐਂਟਰੀ ਤੌਰ ਤੇ ਇਹ ਕਰਕੇ ਸੁਸਾਇਡ ਮੈਨੇ ਕੀਤਾ ਹਾਂਜੀ ਘਰ ਵਾਲੇ ਨਾਲ ਮਤਲਬ ਇੱਕ ਕਰੇਲੂ ਲੜਾਈ ਕਰੇ ਚੱਲ ਕੇ ਲਈ ਜਾਂਦਾ ਸੀ ਇਹਨਾਂ ਦਾ ਤੇ ਉਹਦੇ ਕਰਕੇ ਮਤਲਬ ਇੱਕ ਬੇਟਾ ਇਹਦੇ ਕੋਲ ਇੱਕ ਬੇਟੀ ਆ ਛੋਟੇ ਛੋਟੇ 8 ਸਾਲ ਦਾ ਬੇੜਾ 4 ਸਾਲ ਦੀ ਗੁੜੀਆ ਆ ਤੇ ਉਹ ਲੜਕੇ ਮਤਲਬ ਉੱਥੇ ਚਲੀ ਜਾਂਦੀ ਸਾਰੇ ਇਹ ਇੱਥੇ ਮਤਲਬ ਬਾਜੋਂ ਉਹ ਤੋਂ ਫੋਨ ਫੋਨ ਕਰਦਾ ਸੀ ਆਉਂਗੇ ਨਹੀਂ ਸੀ ਇੱਕ ਤੇ ਦੋ ਦੋ ਦਿਨ ਵਰਗੇ ਵੀ ਪਰ ਉਹ ਆਈ ਨਹੀਂ ਸੀ ਕਹਿੰਦੀ ਮੈਂ ਉੱਥੇ ਜਾਣਾ ਨਹੀਂਗਾ ਮਾਮਾ ਜੀ ਦੇ ਮੇਰੇ ਇਹਨਾਂ ਦਾ ਨਾਮ ਬਲਵਿੰਦਰ ਸਿੰਘ ਤੀਜੀ ਪਿੰਡ ਦੇ ਵਿੱਚ ਇਹਨਾਂ ਨੂੰ ਖਾਲਾ ਕਹਿੰਦੇ ਤੇ ਜੀ ਇਹਨਾਂ ਨੇ ਮਤਲਬ ਕੀ ਆਪਣੇ ਘਰ ਵਾਲੀ ਨੂੰ ਮੈਸੇਜ ਵਗੈਰਾ ਕਰੇ ਤੇ ਦੱਸਿਆ ਕਿ ਮੈਂ ਦਵਾਈ ਪੀ ਲੂੰ ਮੈਂ ਮਰ ਜੂਗਾ ਕਿ ਇਹਨਾਂ ਨੇ ਨਾ ਇਹ ਉੱਥੇ ਚਲੇ ਗਏ ਮੇਰੇ ਮਾਮਾ ਜੀ ਸੌਰੇ ਤੇ ਇਹਦੇ ਮਾਮਾ ਜੀ ਦੇ ਮੁੰਡੇ ਤੇ ਵੀਰੀ ਵੀਰੀ ਦੀ ਮੇਰੀ ਮਾਮੀ ਜੀ ਦੇ ਉਹਨਾਂ ਨੇ ਇਹਦੇ ਨਾਲ ਹੱਥੋਂ ਪਾਈ ਕਰੀ ਤੇ ਇਹਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਤੇ ਨਾਲ ਕੀ ਇਹਨਾਂ ਨੇ ਕਿਹਾ ਵੀ ਇਹਨੂੰ ਸੁੱਕਾ ਨਾ ਜਾਣ ਦੇਣਾ ਜਿਹਨੂੰ ਮਾਰਨਾ ਤੇ ਮੇਰੇ ਮਾਮਾ ਜੀ ਦੇ ਬੇਟਾ ਤੇ ਆ ਸਾਹਮਣੇ ਇਹ ਮਤਲਬ ਕੀ ਪਿੱਛੇ ਖੜੇ ਤੇ ਇਹਨਾਂ ਨੇ ਸੁਣ ਲਈ ਸਾਰੀ ਗੱਲ ਤੇ ਫਿਰ ਕੀ ਇਹ ਜਦੋਂ ਮਾਮਾ ਜੀ ਇਧਰੋਂ ਆ ਗਏ ਉੱਥੋਂ ਨੰਗੇ ਆਏ ਜੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਘਰੇ ਆ ਕੇ ਫਿਰ ਬਾਅਦ ਚੋਂ ਦਵਾਈ ਵੀ ਲਈ ਤੇ 5 ਦਿਨ ਮਾਮਾ ਜੀ ਉੱਥੇ ਰੱਖੇ ਨੇ ਮਤਲਬ ਕਿ ਮੇਰੀ ਮਾਮੀ ਜੀ ਇੱਕ ਵਾਰ ਵੀ ਨਹੀਂ ਗਏ ਉੱਥੇ ਨਾ ਕਿਸੇ ਦਾ ਫੋਨ ਆਇਆ ਜੀ ਮਤਲਬ ਕਿ ਕੱਲ ਵੀ ਸਮਾਂ ਤੇ ਉਲਟੇ ਸਾਡੇ ਤੇ ਇਨਜਾਮ ਲਾ ਰਹੇ ਤੇ ਕਿ ਜਿਹੜਾ ਸਾਡੇ ਲਈ ਪੇਪਰ ਲਿਖ ਕੇ ਮਾਮਾ ਜੀ ਨੇ ਸਾਰੇ ਸਾਈਨ ਕਰੇ ਤੇ ਕੀ ਧਮਕੀਆਂ ਦੇ ਰਿਹਾ ਤੇ ਵੀ ਬਾਰ ਬਾਰ ਵੀ ਤੈਨੂੰ ਮਾਰ ਦਾਂਗਾ ਐ ਕਰਦਾਂਗੇ ਉਹਨੂੰ ਮਤਲਬ ਟੌਰਚਰ ਕਰਕੇ ਤਾਂ ਕਰਕੇ ਉਹਨੇ ਆਪਣੀ ਮਤਲਬ ਜਾਨ ਉਹ ਕਰ ਲਈ ਸਰ ਨੋਟ ਦੇ ਵਿੱਚ ਕੀ ਕਿਹੜਾ ਕਿਹੜਾ ਨਾਮ ਹੈ ਜਿਹੜਾ ਸੋਸਾਇਟੀ ਨੋਟ ਦੇ ਵਿੱਚ ਇਹ ਮਤਲਬ ਇੱਕ ਤਾਂ ਬੀਰੀ ਦਾ ਨਾਮ ਦੱਸਿਆ ਗਿਆ ਜੀ ਇਹਦੇ ਮਾਮਾ ਜੀ ਦਾ ਮੁੰਡਾ ਸੀ ਜੀ ਅਸੀਂ ਪਹਿਲਾਂ ਵੀ ਸੁਣਿਆ ਜੀ ਮਾਮਾ ਜੀ ਸਾਨੂੰ ਦੱਸਦੇ ਹੁੰਦੇ ਤੇ ਵੀ ਜਾਦੇ ਉਹੀ ਉਹ ਕਰਦਾ ਜੀ ਪੰਜੋਲੀ ਪਿੰਡ ਦਾ ਜੀ ਉਹ ਮਤਲਬ ਕਿ ਹਾਂ ਇਹ ਉਹ ਮਤਲਬ ਜਿਆਦਾ ਜਿਆਦਾ ਵੀ ਜਾਂਦਾ ਸੀ ਇਰੇ ਇਹਨੂੰ ਟਾਰਚਰ ਕਰਦੇ ਇਹਨੇ ਪਹਿਲਾਂ ਸਾਨੂੰ ਕੋਈ ਦੱਸਿਆ ਨਹੀਂ ਜਦੋਂ ਸਾਨੂੰ ਦੱਸਿਆ ਜੀ ਅਸੀਂ ਫਿਰ ਉਹਦੀ ਮਤਲਬ ਪਤਾ ਕਰਿਆ ਜੀ ਵੀ ਇੱਥੇ ਦਾ ਜੀ ਮਤਲਬ ਬੇਟਰਾ ਦਾ ਠੇਕੇਦਾਰ ਹੈ ਇਹੋ ਬੰਦਾ ਕੋਈ ਤੇ ਤਾਂ ਕਰਕੇ ਉਹਨਾਂ ਦੀ ਵਜ੍ਹਾ ਨਾਲ ਮੇਰੇ ਮਾਮਾ ਦੀ ਡੈਥ ਹੋਈ ਹੈ ਜੀ ਅੱਗੇ ਵੀ ਇਹਨੂੰ ਤੰਗ ਪ੍ਰੇਸ਼ਾਨ ਕਰਦਾ ਹਾਂਜੀ ਅੱਗੇ ਵੀ ਤੰਗ ਪ੍ਰੇਸ਼ਾਨ ਬੀ ਰੌਲਾ ਚੱਲਦਾ ਸੀ ਘਰ ਵਾਲੀ ਨਾਲ ਵੀ ਪਹਿਲਾਂ ਜੀ ਘਰ ਵਾਲੀ ਮਤਲਬ ਕਿ ਬੱਚੇ ਤੇ ਜਿਹੜੇ ਜੀ ਇੱਕ ਦਾ 8 ਸਾਲ ਦਾ ਬੇਟਾ ਤੇ 4 ਸਾਲ ਦੀ ਬੇਟੀ ਸੀ ਜਿਹੜਾ ਜੀ ਬੇਟਾ ਤੇ ਮਤਲਬ ਬੇਟੀ ਉਹ ਉੱਥੇ ਪੜਦੇ ਤੇ ਜੀ ਸਰਾਂ ਨੇ ਸਕੂਲ ਦੇ ਵਿੱਚ ਜੀ ਮਾਮੇ ਜੀ ਆਉਂਦੇ ਤੇ ਉਹ ਇਕੱਲੇ ਆਉਂ ਮਤਲਬ ਮਤਲਬ ਕਿ ਬੇਟਾ ਬੇਟੀ ਨੂੰ ਨਹੀਂ ਲੈ ਕੇ ਆਉਂਦੇ ਤੇ ਜੋ ਉੱਥੇ ਰਹਿੰਦੇ ਤੇ ਸੰਸਕਾਰ ਤੇ ਜੀ ਮੈਨੂੰ ਤਾਂ ਦਿਖੀ ਨਹੀਂ ਹੈਗੀ ਜੀ ਪਹੁੰਚੀ ਨਹੀਂ ਵੈਸੇ ਜੀ ਆਈ ਨਹੀਂ ਜੀ ਹੁਣ ਤੁਸੀਂ ਦੇਖਿਆ ਜੂਰੇ ਬੱਚੇ ਆਏ ਤੇ ਜੀ ਬੱਚਿਆਂ ਦੇ ਅੱਖਾਂ ਚੋਂ ਜੂ ਨਹੀਂ ਆਏ ਕਿਉਂਕਿ ਬੱਚਿਆਂ ਨੂੰ ਜਦੋਂ ਪਤਾ ਹੀ ਨਹੀਂ ਮੇਰਾ ਬਾਪ ਕੌਣ ਹੈ ਜੀ ਜਦੋਂ ਬੱਚਿਆਂ ਨੂੰ ਸਾਰਾ ਪਤਾ ਹੋਊਗਾ ਵੀ ਮੇਰਾ ਬਾਪ ਇਹ ਆ ਬੇਟਾ ਹੁਣ 8 ਸਾਲ ਦਾ ਜੀ 8 ਸਾਲ ਦਾ ਛੋਟਾ ਬੱਚਾ ਨਹੀਂ ਹੁੰਦਾ ਜੀ ਉਹਨੂੰ ਮਤਲਬ ਸਾਰਾ ਕੁਝ ਪਤਾ ਜੀ ਜਿਹੜਾ ਕੁਝ ਉਹਨਾਂ ਨੂੰ ਸਿਖਾਇਆ ਹੋ ਕੋਈ ਕੁਝ ਉਹਨਾਂ ਨੇ ਆ ਕੇ ਬਰੇ ਬੱਚਿਆਂ ਨੇ ਕਰੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ ਜੀ ਮਤਲਬ ਕਿ ਇੱਕ ਇੱਕ ਜਿਹੜਾ ਸੱਸ ਦੀ ਸੱਸ ਦੀ ਡੈਥ ਹੋ ਗਈ ਸੀ ਮਤਲਬ ਇਹਨਾਂ ਨੇ ਬਹੁਤ ਪ੍ਰੇਸ਼ਾਨ ਕਰਿਆ ਹੋਇਆ ਸੀ ਪ੍ਰੇਸ਼ਾਨੀ ਦੇ ਕਾਰਨ ਨੇ ਆਪਾਂ ਮੰਨ ਸਕਦੇ ਹਾਂ ਇਹਨੂੰ ਜਿਹੜਾ ਸੈੱਟ ਕੀਤਾ ਹਾਂਜੀ ਪ੍ਰੇਸ਼ਾਨੀ ਦਾ ਕਾਰਨ ਹੈ ਜੀ ਉਹਨਾਂ ਨੇ ਮਤਲਬ ਕਿ ਬਾਅਦ ਚ ਦਵਾਈ ਪੀ ਕੇ ਮੇਰੀ ਮਾਸੀ ਜੀ ਨੂੰ ਫੋਨ ਕਰਿਆ ਮਾਮਾ ਜੀ ਨੇ ਵੀ ਮੈਂ ਉਹਨਾਂ ਕਰਕੇ ਦਵਾਈ ਪੀ ਲਈ ਬਹੁਤ ਦੁਖੀ ਤੇ ਜੀ ਮੇਰੇ ਮਤਲਬ ਮੇਰੇ ਮਾਮਾ ਜੀ ਤੇ ਇੱਕ ਜੀ ਮਡੌੜ ਤੋਂ ਉਹਨਾਂ ਨੂੰ ਉਹਨਾਂ ਨੇ ਮਿਲੇ ਉੱਥੇ ਰੋਟੀ ਦੇ ਬਲਾਂ ਤੇ ਉਹਨਾਂ ਨੇ ਉਹਨੂੰ ਦੱਸਿਆ ਵੀ ਮੈਂ ਬਹੁਤ ਦੁਖੀ ਹਾਂ ਮੰਗੇ ਸਾਡੀ ਪ੍ਰਸ਼ਾਸਨ ਤੋਂ ਇਹ ਸਾਨੂੰ ਇਨਸਾਫ ਚਾਹੀਦਾ ਜੀ ਮਤਲਬ ਕਿ ਜਿਹੜਾ ਵੀਰੀ ਆ ਜੀ ਉਹਦੇ ਤੇ ਸਖਤ ਤੋਂ ਸਖਤ ਕਰਵਾਈ ਕੀਤੀ ਜਾਵੇ ਉਹਦੇ ਤੇ ਪਰਚਾ ਹੋਵੇ ਜੀ ਸਾਨੂੰ ਪ੍ਰਗਾ ਸਿੰਘ ਪਿੰਡ ਦਾ ਲਵਾਨਾ ਮਡਲ ਟਾਊਨ ਦਾ ਸੀਗਾ ਇਹ ਸਰਾਣਾ ਪਿੰਡ ਮੂਲੀ ਪਰਥਾਣੇ ਚ ਪੈਂਦਾ ਉੱਥੇ ਵਸਿਆ ਹੋਇਆ ਸੀਗਾ ਇਹਦੇ ਸੱਸਰੀਨਾ ਡੈਥ ਹੋ ਗਈ ਸੀ ਤੇ ਇਹਦੇ ਘਰ ਵਾਲੀ ਕੁਲਦੀਪ Kaur ਉੱਥੇ ਗਈ ਹੋਈ ਸੀਗੀ ਇਹਨੇ ਕੌਲਕੌਲ ਕੀਤੀ ਹੋਣੀ ਇਹਨੇ ਫੋਨ ਨਹੀਂ ਚੱਕਿਆ ਹੈਗਾ ਜਿਹਦੇ ਦਿਨ ਡੈਥ ਹੋਈ ਇਹਦੀ 8 ਤਰੀਕ ਨੂੰ 9 ਤਰੀਕ ਨੂੰ ਉੱਥੇ ਗਿਆ ਉਹ ਵੀਰੀ ਸੀਗਾ ਉਹਦਾ ਪੰਜੂੜੀ ਦਾ ਮੁੰਡਾ ਉਹਦੇ ਮਾਮੇ ਦਾ ਰੜਕਾ ਉਹਦੇ ਘਰ ਵਾਲੀ ਦਾ ਉਹ ਜਾ ਕੇ ਉਹਨੂੰ ਬੁਰਾ ਭਲਾ ਬੋਲੇ ਥੱਪੜ ਧੁੱਪੜ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਾਅਦ ਦੇ ਵਿੱਚ ਇਹ ਆ ਕੇ ਇਹਨੇ ਆਪਣੇ ਘਰੇ 10 ਤਰੀਕ ਨੂੰ 10 12 ਨੂੰ ਇੱਕ ਛੂਸਾਡ ਨੋਟ ਲਿਖਦਾ ਉਹਦਾ ਲਿਖਦਾ ਵੀ ਮੈਂ ਤਾਂ ਤੰਗ ਆ ਕੇ ਵੀ ਆਪਣੀ ਉਹ ਬੇਇੱਜ਼ਤੀ ਕਰਤੀ ਮੇਰੀ ਉਹਦੇ ਕਰਕੇ ਮੈਂ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ ਤੇ ਉਹਨੇ ਪੁਆਇਜ਼ਨ ਪੂਜਨ ਖਾ ਲਈ ਸੀਗੀ ਰਜਿੰਦਰਾ ਹਸਪਤਾਲ ਦੇ ਵੀ ਦਾਖਲ ਸੀਗਾ 23 ਤਰੀਕ ਦਾ ਤੇ 25 ਤਰੀਕ ਨੂੰ ਉਹਦੀ ਉੱਥੇ ਡੈਥ ਹੋ ਗਈ ਦਰਾਨੇ ਇਲਾਜ ਤੇ ਉਹਦੀ ਇੱਕ ਛੂਸਾਡ ਨੋਟ ਦੇ ਆਧਾਰ ਤੇ ਉਹਦੀ ਮਦਰ ਨਸ਼ਤਰ ਕੌਰ ਬਾਈਫਲ ਪ੍ਰਗਾ ਸਿੰਘ ਦੇ ਬਿਆਨ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ 108 ਬੀ ਐਨ ਐਸ ਦੇ ਤਹਿਤ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਵੀ ਫੈਕਟ ਹੋਣਗੇ ਉਹਦੇ ਹਿਸਾਬ ਨਾਲ ਕਾਰਵਾਈਆਂ ਮਿਲਚ ਜਾਂਦੀ ਜਾਣੀ ਜ ਹੋਵੇ ਹਾਂਜੀ ਗ੍ਰਿਫਤਾਰੀ ਕੋਈ ਗ੍ਰਿਫਤਾਰੀ ਫਿਲਹਾਲ ਨਹੀਂ ਹੋ ਪੱਜਿਆ ਹੋਇਆ ਬੀਰੀ ਜਿਹੜਾ ਪੰਜੋਲੀ ਦਾ ਹੈਗਾ ਹਾਂਜੀ ਤਰਾਵਗੜੀਆਂ ਲੱਗੀਆਂ ਨਹੀਂ ਜੜੀਆਂ 108 ਬੀ ਐਨ ਐਸ ਉਹਦੇ ਤਹਿਤ ਪਰਚਾ ਦਰਜ ਕੀਤਾ ਸੀ ਬਿਊਰੋ ਰਿਪੋਰਟ ਜੀ ਕੇ ਆ ਟੀ ਵੀ